ਜ਼ਿਲ੍ਹਾ ਮਲੇਰਕੋਟਲੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਐਸਐਸਪੀ ਗਗਨ ਅਜੀਤ ਸਿੰਘ ਦੇ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਚੋਣਾਂ ਨੂੰ ਅਮਨ ਸ਼ਾਂਤੀ ਨਾਲ ਕਰਵਾਉਣ ਦੇ ਲਈ ਪੁਲਿਸ ਦੀਆਂ ਰਿਜ਼ਰਵ ਟੀਮਾਂ ਤੇ ਵਿਸ਼ੇਸ਼ ਟੀਮਾਂ ਬਣਾਈਆਂ ਗਈਆਂ ਨੇ, ਜੋ ਜ਼ਿਲ੍ਹੇ ਵਿੱਚ ਚੋਣਾਂ ਨੂੰ ਅਮਨ ਸ਼ਾਂਤੀ ਦੇ ਨਾਲ ਕਰਵਾਉਣ ਦੇ ਲਈ ਕੰਮ ਕਰਨਗੀਆਂ।
ਅੱਜ ਜਿਹੜਾ ਮੇਨ ਹੈ ਵੀ ਅੱਜ ਜਿਹੜੇ ਅਸੀਂ ਆ ਕੱਢੇ ਲਾਅ ਐਂਡ ਆਰਡਰ, ਜਿਹੜੇ ਪਰਸੋਂ ਤੋਂ ਇਲੈਕਸ਼ਨ ਹੈਗੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਤੇ ਪੰਚਾਇਤੀ ਜਿਹੜੇ ਇਲੈਕਸ਼ਨ ਨੇ, ਉਹਨਾਂ ਵਾਸਤੇ ਜ਼ਿਲ੍ਹੇ ਦੀਆਂ ਰਿਜ਼ਰਵਾਂ ਤਿਆਰ ਕੀਤੀਆਂ ਜਾ ਰਹੀਆਂ ਤੇ ਜਿਹੜੇ ਲਾਅ ਐਂਡ ਆਰਡਰ ਦੇ ਇਕਵਿਪਮੈਂਟਸ ਹੈ, ਉਹ ਚੈੱਕ ਕੀਤੇ ਜਾ ਰਹੇ ਵੀ ਸਾਰੇ ਸਹੀ ਹਾਲਤ 'ਚ ਨੇ ਕਿ ਕਿੱਦਾਂ ਹੈ, ਤਾਂ ਕਿ ਜਿਹੜੇ ਸਾਡੇ ਇਲੈਕਸ਼ਨ ਨੇ ਉਹ ਬਿਲਕੁਲ ਅਮਨ ਤੇ ਸ਼ਾਂਤੀ ਨਾਲ ਹੋਣ।
ਸਰ, ਕੀ ਲੱਗਦਾ ਇਲੈਕਸ਼ਨ ਨੂੰ ਲੈ ਕੇ, ਲੱਗਦਾ ਕਿ ਪੁਲਿਸ ਵੱਲੋਂ ਪੂਰੀ ਮੁਸਤੈਦੀ?
ਅਜੇ ਤੱਕ ਸਾਨੂੰ ਕਾਫੀ ਫੋਰਸ ਬਾਹਰੋਂ ਵੀ ਮਿਲ ਚੁੱਕੀ ਹੈ। ਜਿ- ਜਿੰਨੇ ਵੀ ਸਾਡੇ ਦੋ ਸੌ ਸਤਵੰਜਾ ਮੇਰੇ ਖਿਆਲ ਹੈਗੇ ਆ ਪੋਲਿੰਗ ਬੂਥਸ ਹੈਗੇ ਆ, ਉਹਦੇ ਵਿੱਚ ਸਾਡੇ ਸਾਰੀਆਂ ਫੋਰਸਾਂ ਨੂੰ ਕੱਲ੍ਹ ਤੋਂ ਡਿਪਿਊਟ ਕੀਤਾ ਜਾਏਗਾ। ਸਾਰੀਆਂ ਫੋਰਸਾਂ ਨੂੰ ਬਰੀਫ ਕੀਤਾ ਜਾਏਗਾ, ਜਿਹੜੇ ਵੀ ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ, ਜਿਹੜੇ ਡੂਜ਼ ਐਂਡ ਡੋਂਟਸ ਨੇ ਵੀ ਕੀ ਕਰਨਾ ਹੈ ਫੋਰਸ ਨੇ, ਕਿਹੜੇ ਵੇਲੇ ਕੀ ਐਕਸ਼ਨ ਲੈਣਾ ਹੈ, ਉਸ ਹਿਸਾਬ ਨਾਲ ਸਾਰਿਆਂ ਨੂੰ ਦੱਸਿਆ ਜਾਊਗਾ। ਹੁਣ ਵੀ ਅਸੀਂ ਦੋ ਵਜੇ ਜਿਹੜੀ ਮੀਟਿੰਗ ਰੱਖੀ ਹੈ ਸਾਰਿਆਂ ਦੀ, ਤੇ ਇਸ ਤੋਂ ਬਾਅਦ ਸ਼ਾਮ ਨੂੰ ਵੀ ਪੂਰੇ ਬਾਜ਼ਾਰਾਂ ਦੇ ਵਿੱਚ ਜਾਂ ਜਿੱਥੇ ਪਿੰਡਾਂ ਦੇ ਵਿੱਚ ਕੋਈ ਸੈਂਸਿਟਿਵ ਏਰੀਏ ਨੇ, ਜਿੱਥੇ ਸਾਨੂੰ ਲੱਗਦਾ ਵੀ ਲੜਾਈ ਝਗੜਾ ਹੋ ਸਕਦਾ ਹੈ, ਉੱਥੇ ਵੱਧ ਤੋਂ ਵੱਧ ਪੈਟਰੋਲਿੰਗ ਕੀਤੀ ਜਾਊਗੀ ਤੇ ਜਿਹੜੇ ਵੀ ਸ਼ਰਾਰਤੀ ਬੰਦੇ ਆ, ਉਹਨਾਂ ਦੇ ਅਗੇਂਸਟ ਜਿਹੜੇ ਲੱਗਦੇ ਆ ਵੀ ਸਾਨੂੰ ਵੀ ਇੱਥੇ ਲੜਾਈ ਝਗੜਾ ਹੋ ਸਕਦਾ ਹੈ, ਉਹਨਾਂ ਦੇ ਵਿੱਚ ਅਸੀਂ ਪ੍ਰੀਵੈਂਟਿਵ ਐਕਸ਼ਨ ਲਵਾਂਗੇ ਤੇ ਜਿਹੜੇ ਸੈਂਸਿਟਿਵ ਏਰੀਆਜ਼ ਨੇ, ਜੇ ਕੋਈ ਉੱਥੇ ਵੈਪਨਸ ਜਮ੍ਹਾਂ ਕਰਾਉਣ ਵਾਲੇ ਹੋਏ, ਅਸੀਂ ਉਹ ਟੈਂਪਰੇਰੀ ਜਮ੍ਹਾਂ ਕਰਾਵਾਂਗੇ।
ਸਰ, ਕੀ ਲੱਗਦਾ ਇੱਕ ਸੌ ਬਾਰਾਂ ਤੇ ਕਾਲ ਕਰਨ ਜੇਕਰ ਕੁਛ?
ਜੇ ਕੋਈ ਵੀ ਇਸ਼ੂ ਹੁੰਦਾ, ਸਾਰਿਆਂ ਨੂੰ ਪਤਾ ਜਿਹੜਾ ਇੱਕ ਸੌ ਬਾਰਾਂ ਦਾ ਨੰਬਰ ਹੈ, ਇੱਕ ਕਾਮਨ ਨੰਬਰ ਹੈ, ਉਹ ਪਬਲਿਕ ਕਿਤੇ ਵੀ ਉਸ ਤੇ ਜੇ ਲੱਗਦਾ ਵੀ ਕਿਤੇ ਹਾਲਾਤ ਖਰਾਬ ਹੋ ਰਹੇ ਆ ਇਲੈਕਸ਼ਨ ਰਿਲੇਟਡ, ਤੇ ਉੱਤੇ ਇਮੀਡੀਏਟਲੀ ਇੱਕ ਸੌ ਬਾਰਾਂ ਤੇ ਫੋਨ ਕਰ ਸਕਦੇ ਆ। ਸਾਡੀਆਂ ਪੈਟਰੋਲਿੰਗ ਪਾਰਟੀਆਂ ਵੀ ਰੈਡੀ ਨੇ, ਸਾਡੇ ਜੀਓਜ਼ ਨੂੰ ਵੱਖਰੀ ਰਿਜ਼ਰਵ ਦਿੱਤੀ ਜਾ ਰਹੀ ਹੈ ਤਾਂ ਕਿ ਇੱਕ ਵਧੀਆ ਸ਼ਾਂਤੀ ਨਾਲ ਇੱਕ ਮਾਹੌਲ 'ਚ ਇਲੈਕਸ਼ਨ ਹੋਵੇ।